ਕਹਿੰਦੇ ਮਹਾਰਾਜ ਪਤਾ ਨਹੀਂ ਜ਼ਿੰਦਗੀ ਦੁਬਾਰਾ ਤੁਹਾਡੇ ਦੁਆਰਾ ਦਰਸ਼ਨ ਹੋਣ ਜਾਂ ਨਾ ਹੋਣ, ਸਰੀਰ ਬੁੱਢਾ ਹੋ ਗਿਆ, ਪਤਾ ਨਹੀਂ ਤੁਹਾਡੇ ਦੁਆਰਾ ਦਰਸ਼ਨ ਹੋਣ ਜਾਂ ਨਾ ਹੋਣ, ਮਹਾਰਾਜ ਕਿਰਪਾ ਕਰੋ ਮੈਨੂੰ ਮੁਕਤੀ ਦੇ ਜਾਓ। ਸ਼੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਕਾਹਦੀ ਮੁਕਤੀ? ਕਹਿੰਦੇ ਮਹਾਰਾਜ ਉਹ ਚੌਦਾਂ ਜਨਮ। ਸ਼੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਬੋਲੇ, ਕਹਿੰਦੇ ਤੂੰ ਖੰਡੇ ਬਾਟੇ ਦੀ ਪੌਲ ਛਕ ਲਈ, ਜਿੱਦਣ ਅੰਮ੍ਰਿਤ ਛਕਿਆ ਸ਼ਮੀਰਿਆ ਤੈਨੂੰ ਡਰਾਉਣੇ ਸੁਪਨੇ ਆਏ ਸੀ ਨਾ ਰਾਤ ਨੂੰ, ਇੱਕਦਮ ਹਿੱਲ ਗਿਆ। ਕਹਿੰਦਾ ਮਹਾਰਾਜ ਤੁਸੀਂ ਸੁਪਨਿਆਂ ਬਾਰੇ ਵੀ ਜਾਣਦੇ ਹੋ? ਯਾਦ ਰੱਖਿਓ ਗੁਰੂ ਸਾਡੇ ਸੁਪਨਿਆਂ ਬਾਰੇ ਵੀ ਜਾਣਦਾ ਹੈ। ਪਾਤਸ਼ਾਹ ਨੇ ਕਿਹਾ ਸੁਪਨੇ ਆਏ ਸੀ ਡਰਾਉਣੇ? ਕਹਿੰਦੇ ਹਾਂ ਮਹਾਰਾਜ। ਹਜ਼ੂਰ ਮੁਸਕਰਾ ਕੇ ਬੋਲੇ ਹੁਣ ਕਿਹੜੀ ਚੁਰਾਸੀ ਤੇ ਕਿਹੜੇ ਚੌਦਾਂ ਜਨਮ, ਉਹ ਸ਼ਮੀਰਿਆ ਤੂੰ ਸਾਡਾ ਬਚਨ ਮੰਨ ਕੇ ਖੰਡੇ ਬਾਟੇ ਦੀ ਪੌਲ ਛਕ ਲਈ, ਤੇਰੇ ਚੌਦਾਂ ਦੇ ਚੌਦਾਂ ਜਨਮ ਅਸੀਂ ਸੁਪਨੇ ਵਿੱਚ ਹੀ ਕੱਟ ਦਿੱਤੇ। ਸਾਧ ਸੰਗਤ, ਤੁਸੀਂ ਉਸ ਗੁਰੂ ਦੀ ਗੋਦ ਵਿੱਚ ਬੈਠੇ ਹੋ ਤਖਤ ਸਾਹਿਬ ਤੇ, ਜਿਹੜਾ ਗੁਰੂ ਚੌਦਾਂ ਜਨਮ ਸੁਪਨੇ 'ਚ ਕੱਟ ਸਕਦਾ ਹੈ, ਪਰ ਸ਼ਰਤ ਇੱਕ ਹੈ, ਪ੍ਰਥਮ ਰਹਤੇ ਜਾਨ ਖੰਡੇ ਕੀ ਪਹੁਲ ਛਕੈ, ਉਹ ਖੰਡੇ ਬਾਟੇ ਦੀ ਪੌਲ ਛਕਣੀ ਪਏਗੀ। ਜਿਹਦਾ ਮਨ ਹੈ ਉਹ ਅੰਮ੍ਰਿਤ ਜ਼ਰੂਰ ਛਕੇ। ਕੋਈ ਭੈਣ ਆਪਣੇ ਘਰ ਵਾਲੇ ਨੂੰ ਨਾ ਰੋਕੇ, ਕੋਈ ਘਰ ਵਾਲਾ ਆਪਣੀ ਧਰਮ ਪਤਨੀ ਨੂੰ ਨਾ ਰੋਕੇ। ਉੱਥੇ ਲੇਖਾ ਆਪੋ ਆਪਣੇ, ਇਕੱਲੇ ਨੂੰ ਅੰਮ੍ਰਿਤ ਛਕਾਇਆ ਜਾ ਸਕਦਾ। ਇਹ ਨਹੀਂ ਵੀ ਇਕੱਲੀ ਪਤਨੀ ਨਹੀਂ ਅੰਮ੍ਰਿਤ ਛਕ ਸਕਦੀ, ਪਤੀ ਨਹੀਂ ਛਕ ਸਕਦਾ, ਉੱਥੇ ਲੇਖਾ ਆਪੋ ਆਪਣੇ। ਹਾਂ, ਮੇਰਾ ਇੱਕ ਵਿਸ਼ਵਾਸ ਹੈ, ਦੋਵੇਂ ਦੰਪਤ ਜੋੜੇ ਵਿੱਚੋਂ ਇੱਕ ਜਣਾ ਛਕ ਲੈ, ਪਰ ਸੱਜਣੋ ਇਹ ਹਕੀਕਤ ਹੈ, ਇੱਕ ਚਮਚਾ ਦਹੀਂ ਦਾ ਚਾਰ ਕਿਲੋ ਦੁੱਧ 'ਚ ਪਾ ਦਿਓ, ਦੁੱਧ ਦਹੀਂ ਹੋ ਜਾਂਦਾ। ਉਹਨੂੰ ਪੰਜਾਬੀ 'ਚ ਕਹਿੰਦੇ ਨੇ ਜਾਗ ਲਾਉਣਾ। ਘਰ ਵਿੱਚ ਇੱਕ ਜਣਾ ਅੰਮ੍ਰਿਤ ਛਕ ਲੈ, ਦੂਜੇ ਦੇ ਭਾਗ ਬਦਲ ਸਕਦੇ ਨੇ। ਇੱਕ ਜਣਾ ਅੰਮ੍ਰਿਤ ਛਕ ਲੈ, ਦੂਜੇ ਦੇ ਭਾਗ ਵੀ ਬਦਲ ਜਾਣਗੇ। ਇੱਕ ਦਿਨ ਉਹਦੇ ਭਾਗਾਂ 'ਚ ਵੀ ਦਾਤ ਹੋ ਸਕਦੀ ਹੈ। ਅੰਮ੍ਰਿਤ ਛਕੋ, ਗੁਰੂ ਦੇ ਪੁੱਤਰ ਧੀਆਂ ਦਸ਼ਮੇਸ਼ ਪਿਤਾ ਪਾਤਸ਼ਾਹ ਦੇ ਬਣੀਏ। ਉਹੀਓ ਫਿਰ ਮੇਰਾ ਸਤਿਗੁਰੂ ਕਹਿੰਦਾ ਭਾਈ ਉਹ ਆਪ ਮੁਕਤ ਹੈ, ਸਿੱਖਾਂ ਤੋਂ ਵਿਸ਼ਵਾਸ ਰੱਖ ਕੇ ਆ ਜਾਈਂ, ਗੁਰੂ ਤੈਨੂੰ ਮੁਕਤ ਕਰਦਾ ਹੈ। ਨਰਪਤ ਨਾਰਾਇਣ ਨਮਸਕਾਰ ਹੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਧਾਰੈ। ਇੱਕ ਵਾਰ ਕਲਗੀਆਂ ਵਾਲੇ ਦੇ ਚਰਨਾਂ ਦਾ ਧਿਆਨ ਧਰੋ, ਸਾਡੇ ਵੱਡੇ ਭਾਗ ਨੇ ਆਪਾਂ ਤਖਤ ਸਾਹਿਬ ਤੇ ਪਹੁੰਚੇ। ਉਹਦਾ ਧਿਆਨ ਧਰ ਕੇ ਕਹੀਏ ਪਾਤਸ਼ਾਹ ਸਾਡੀ ਝੋਲੀ 'ਚ ਅੰਮ੍ਰਿਤ ਦੀ ਦਾਤ ਪਾਓ। ਜਿਨ੍ਹਾਂ ਨੂੰ ਅੰਮ੍ਰਿਤ ਨਹੀਂ ਮਿਲਿਆ ਉਹ ਅੰਮ੍ਰਿਤ ਮੰਗਿਓ, ਜਿਨ੍ਹਾਂ ਨੂੰ ਦਾਤ ਅੰਮ੍ਰਿਤ ਦੀ ਮਿਲੀ ਹੈ ਉਹ ਕਹਿ ਦਿਓ ਪਾਤਸ਼ਾਹ ਸਾਡੀ ਨਿਭਾ ਦਿਓ ਅਖੀਰ ਤੱਕ, ਕਿਉਂਕਿ ਆਪਣੀ ਮਰਜ਼ੀ ਨਾਲ ਆਪਾਂ ਨਿਭਾ ਨਹੀਂ ਸਕਦੇ ਅੰਮ੍ਰਿਤ, ਇਹ ਉਹਦੀ ਕਿਰਪਾ ਹੋਏਗੀ ਤਾਂ ਨਿਭਣਾ। ਜਿਨ੍ਹਾਂ ਨੂੰ ਦਾਤ ਮਿਲੀ ਉਹ ਅੰਮ੍ਰਿਤ ਨਿਭ ਜਾਏ ਅਖੀਰ ਤੱਕ, ਇਹ ਮੰਗ ਲਿਓ। ਜਿਨ੍ਹਾਂ ਨੂੰ ਦਾਤ ਨਹੀਂ ਮਿਲੀ ਉਹ ਦਾਤ ਮੰਗ ਲਿਓ। ਮਿਲ ਕੇ ਪਿਆਰ ਨਾਲ ਪਾਤਸ਼ਾਹ ਨੂੰ ਕਹੀਏ, ਐਸੇ ਗੁਰ ਕਾ ਵਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ, ਐਸੇ ਗੁਰ।